ਗੱਲ ਨੂੰ ਸਮਝਦੇ ਨਹੀਂ, ਪਕੜਦੇ ਨਹੀਂ। ਹੁਣ ਜਿਹੜਾ ਇਹ ਪੁੱਛਦਾ ਹੈ, ਅਸੀਂ ਤੇ ਯੂਰਪ ਦੇ ਚ ਰਹਿੰਦੇ ਹਾਂ, ਇੱਥੇ ਜਦ ਅੰਮ੍ਰਿਤ ਵੇਲਾ ਆਉਂਦਾ ਉੱਥੇ ਹੁੰਦਾ ਨਹੀਂ, ਤਾਂ ਫਿਰ ਕੀ ਕਰੀਏ? ਜਿਹਨੂੰ ਇਤਨੀ ਵੀ ਸਮਝ ਕੋਈ ਨਹੀਂ, ਉੱਥੇ ਰਾਤ ਹੁੰਦੀ ਹੈ, ਉੱਥੇ ਦਿਨ ਹੁੰਦਾ, ਉੱਥੇ ਅੰਮ੍ਰਿਤ ਵੇਲਾ ਵੀ ਹੁੰਦਾ, ਤੂੰ ਉੱਥੋਂ ਦੇ ਅੰਮ੍ਰਿਤ ਵੇਲੇ ਜਾਗ। ਇਸ ਤਰ੍ਹਾਂ ਦੇ ਸੈਂਕੜੇ ਪ੍ਰਸ਼ਨ ਮੇਰੇ ਕੋਲ ਆਉਂਦੇ ਨੇ, ਮੈਂ ਨਹੀਂ ਦਿੰਦਾ ਹੁੰਦਾ ਜਵਾਬ, ਮੈਂ ਚਿੱਠੀ ਦਾ ਜਵਾਬ ਵੀ ਨਹੀਂ ਦਿੰਦਾ। ਕਈਆਂ ਨੇ ਫੋਨ ਨੰਬਰ ਵੀ ਲਿਖਿਆ, ਮੈਂ ਉਸ ਤੇ ਵੀ ਜਵਾਬ ਨਹੀਂ ਦਿੰਦਾ। ਫਿਜ਼ੂਲ ਹੈ ਪ੍ਰਸ਼ਨ, ਫਿਜ਼ੂਲ ਹੈ ਸਵਾਲ, ਤੋ ਇਹਦਾ ਜਵਾਬ ਵੀ ਫਿਜ਼ੂਲ ਹੋਵੇਗਾ। ਔਰ ਕੀ ਹੋਵੇਗਾ, ਔਰ ਕੀ ਹੋ ਸਕਦਾ ਹੈ? ਤੋ ਮੁਖਤਸਰ ਮੈਂ ਅਰਜ਼ ਕਰਾਂ, ਕਦੀ ਕਦਾਈ ਜਿਹੜੇ ਜਗਤ ਵਿੱਚ ਅਵਤਾਰ ਆਉਂਦੇ ਨੇ, ਬੱਚੇ ਮਾਸੂਮ ਤੇ ਕਿਧਰੇ ਕਿਧਰੇ ਸਹਿਮਤ ਹੋ ਜਾਂਦੇ ਨੇ, ਜਵਾਨ ਵੀ ਹੋ ਜਾਂਦੇ ਨੇ।